ਸ਼ੀਲੂ ਵੀ ਪੰਜਾਬ ਆਇਆ ਹੋਇਆ, ਪਰ ਉਹ ਅਜੇ ਨਹੀਂ ਖੇਡਦਾ, ਜਦੋਂ ਖੇਡੂਗਾ ਉਹ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਵੀ ਕਮਾਲ ਦੇ ਮੈਚ ਆ ਕਬੱਡੀ ਓਪਨ ਦੇ ਮਿੱਤਰੋ, ਸਿਰੇ ਦੇ ਜੋ ਹੈ ਟੂਰਨਾਮੈਂਟ ਅੱਜ ਹੋਣੇ ਆ। ਸੋ ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜਰੂਰ ਕਰਿਆ ਕਰੋ ਮਿੱਤਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਅੱਜ ਬੜਬਰ ਦਾ ਮੇਲਾ ਸ਼ੁਰੂ ਹੋ ਗਿਆ, ਦੁਨੀਆ ਭਰ 'ਚ ਮਸ਼ਹੂਰ ਆ। ਜਦੋਂ ਇਹ ਕਬੱਡੀ ਕੱਪ ਹੁੰਦਾ ਮਿੱਤਰੋ ਤਾਂ ਗੱਲਾਂ ਟਿਕਾਣੇ ਲੱਗਦੀਆਂ ਹੀ ਆ। ਸੱਤ, ਅੱਠ ਤੇ ਨੌਂ ਸਤੰਬਰ ਆ। ਅੱਜ ਅੱਠ ਸਤੰਬਰ ਨੂੰ ਛੋਟੇ ਮੈਚ ਤੇ ਕੱਲ ਨੂੰ ਨੌਂ ਸਤੰਬਰ ਨੂੰ ਮਿੱਤਰੋ ਓਪਨ ਦੀਆਂ ਸਿਰੇ ਦੀਆਂ ਟੀਮਾਂ ਭਿੜਨਗੀਆਂ। ਕੱਲ ਨੂੰ ਤਾਂ ਮਿੱਤਰੋ ਕਮਾਲਾਂ ਹੋਣੀਆਂ ਹੀ ਆ ਇੱਥੇ, ਕਿਉਂਕਿ ਇਹ ਮੇਲੇ ਤੇ ਜੋ ਟੀਮਾਂ ਬਣਦੀਆਂ ਨਾ ਕਮਾਲ ਦੀਆਂ ਹੀ ਹੁੰਦੀਆਂ, ਸਪਾਂਸਰ ਹੁੰਦੀਆਂ ਕਿਉਂਕਿ ਟੀਮਾਂ ਮਿੱਤਰੋ, ਸੋ ਸਿਰਾ ਤਾਂ ਹੁੰਦਾ ਹੀ ਹੈ ਇੱਥੇ। ਪਿੰਡ ਡਡਿਆਣੇ 'ਚ ਮਿੱਤਰੋ ਅੱਜ ਓਪਨ ਦੇ ਮੈਚ ਆ, ਤਿੰਨ ਖਿਡਾਰੀ ਬਾਹਰੋਂ ਆ। ਇਕਤਾਲੀ ਹਜ਼ਾਰ ਪਹਿਲਾ ਇਨਾਮ ਤੇ ਦੂਜਾ ਇਨਾਮ ਇਕੱਤੀ ਹਜ਼ਾਰ ਆ। ਸੋ ਇਹ ਵੀ ਟੂਰਨਾਮੈਂਟ ਮਿੱਤਰੋ ਅੱਜ ਟੌਪ ਦਾ ਸਟਾਰ ਜੋ ਹੈ ਫਤਿਹ ਟੀਵੀ ਤੇ ਮਿੱਤਰੋ Live ਦਾ ਆਨੰਦ ਵੀ ਤੁਸੀਂ ਮਾਣ ਸਕਦੇ ਹੋ। ਇਹ ਵੱਡਾ ਮੇਲਾ ਅੱਜ ਕਰਵਾਇਆ ਜਾਣਾ। ਅੱਜ ਅੱਗੇ ਮਿੱਤਰੋ ਤੁਹਾਨੂੰ ਦੇਖਣ ਨੂੰ ਮਿਲਣਾ ਮੁੱਲਾਪੁਰ ਖੁਰਦ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਅੱਜ ਬਹੁਤ ਤਗੜਾ ਕੱਪ ਆ। ਇਹ ਵੀ ਓਪਨ ਦਾ ਟੂਰਨਾਮੈਂਟ ਆ, ਇਕੱਤੀ ਹਜ਼ਾਰ ਪਹਿਲਾ ਇਨਾਮ ਤੇ ਦੂਜਾ ਇਨਾਮ ਪੱਚੀ ਹਜ਼ਾਰ ਆ। ਇੱਕ, ਦੋ, ਤਿੰਨ ਤੇ ਮਿੱਤਰੋ ਇਹਦਾ Live ਚੱਲਣਾ ਇਕਵੰਜਾ ਸੌ ਇਕਵੰਜਾ ਸੌ ਨਾਲ ਬੈਸਟ ਰੇਡਰ ਤੇ ਜਾਫੀ ਦਾ ਸਨਮਾਨ ਕੀਤਾ ਜਾਣਾ ਮਿੱਤਰੋ। ਸੋ ਇਹ ਵੀ ਕਬੱਡੀ ਕੱਪ ਟੌਪ ਦਾ। ਬੁਲਾਰੇ ਵੀ ਘੈਂਟ ਪਹੁੰਚ ਰਹੇ ਆ ਮਿੱਤਰੋ, ਇਹ ਵੀ ਟੂਰਨਾਮੈਂਟ ਅੱਜ ਸਿਰੇ ਦਾ ਹੋਣਾ। ਸਤੰਬਰ ਦਾ ਹੀ ਕਾਲਵਣ ਜੀਂਦ ਦੇ ਵਿੱਚ ਓਪਨ ਦੇ ਮੈਚ ਆ, ਇਕੱਤੀ ਹਜ਼ਾਰ ਪਹਿਲਾ ਇਨਾਮ ਤੇ ਦੂਜਾ ਇਨਾਮ ਇੱਕੀ ਹਜ਼ਾਰ ਆ। ਤੇ ਅੱਜ ਮਿੱਤਰੋ ਕਰਮ ਚ ਕੁਰੂਕਸ਼ੇਤਰ ਦੇ ਵਿੱਚ ਵੀ ਇੱਕ ਲੱਖ ਇੱਕੀ ਹਜ਼ਾਰ ਤੇ ਇਕਿਆਸੀ ਹਜ਼ਾਰ ਦੂਜਾ ਇਨਾਮ। ਸੋ ਅੱਜ ਹਰਿਆਣੇ 'ਚ ਵੀ ਕਮਾਲਾਂ। ਸ਼ੀਲੂ ਵੀ ਪੰਜਾਬ ਆਇਆ ਹੋਇਆ, ਪਰ ਉਹ ਅਜੇ ਨਹੀਂ ਖੇਡਦਾ, ਜਦੋਂ ਖੇਡੂਗਾ ਉਹ ਵੀ ਤੁਹਾਨੂੰ ਕਲੀਅਰ ਕਰਾਂਗੇ ਮਿੱਤਰੋ। ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ, ਜਰੂਰ ਕਰਿਓ। ਧੰਨਵਾਦ।